ਹਾਂ ਵੀ ਆ ਜੀ, ਕੀ ਕਰਦੇ ਇੱਥੇ ਇਸ ਵੇਲੇ ਤੁਸੀਂ?
ਹਾਂਜੀ।
ਇਸ ਵੇਲੇ ਕੀ ਕਰਦੇ ਇੱਥੇ?
ਭਾਈ ਘਰੋਂ ਕੱਢੇ, ਇੱਥੇ ਸੌਂਦੇ ਆ, ਇੱਥੇ ਸੌਂਦੇ ਆ ਸਰ।
ਚਿੱਟਾ ਲਾਨੇ ਹਨਾ? ਆਹ ਦੇਖ, ਤੁਹਾਡੇ ਮਗਰੇ ਲੱਗੇ ਤਿੰਨ ਜਣ ਕੋਈ ਸੁਣਦੇ ਨੂੰ ਛੱਡ, ਤੂੰ ਪਰੇ ਹੋ।
ਆਹ ਦੇਖੋ ਚੱਟਾ, ਆਹ ਦੇਖੋ ਜੀ ਕਿੱਥੇ ਲਾਇਆ।
ਆਹ ਦੇ ਟੀਕਾ ਲਾਇਆ ਉਹਨੇ ਬਾਂਹ ਚ, ਆਹ ਦੇਖ, ਚੱਕ ਹੱਥ ਤੇ ਹੁਣੇ ਦਿਖਾ ਦੇਣਾ ਖੂਨ ਨਿਕਲਦਾ।
ਚੱਲ ਚੱਕ, ਹੱਥ ਚੱਕ, ਹੱਥ ਚੱਕ, ਪਰੇ ਕਰ।
ਹੱਥ ਚੱਕ, ਆਹ ਦੇਖ।
ਆਹ ਦੇਖੋ ਜੀ।
ਸਰ, ਪੁਰਾਣੇ ਆ।
ਸਾਰਾ ਅਸੀਂ ਇੱਥੇ ਸੌਂਦੇ ਆ ਆਪਾਂ ਇੱਥੇ ਡਟੇ ਇੱਕ ਮਿੰਟ ਜੀ।
ਪੁਰਾਣੇ ਨਹੀਂ ਕਿ ਇੱਧਰ ਹੋ ਜਾ।
ਆ ਗਈ ਡਾਂਗ ਓਏ।
ਉਹਦੇ ਗਿੱਟਾ ਨਿਕਲਿਆ।
ਭਾਈ ਇੱਕ ਮਿੰਟ, ਓਏ ਪੈਰ ਇੱਥੇ ਮੈਂ ਲੱਗਾ ਭਾਈ, ਭਾਰਤ ਪਾਲਨ ਥੱਲੇ ਲਾ ਲੈਂਦੇ ਭਾਈ।
ਇੱਧਰ ਖੜ ਜਾ, ਆ ਜਾ, ਆ ਜਾ, ਆ ਜਾ, ਕੁਛ ਨੀ।
ਆ ਜਾ। ਆ ਇਹਨਾਂ ਮਗਰ, ਹਾਂ ਹਾਂ, ਮੈਨੂੰ ਪਤਾ, ਕਈ ਦਿਨਾਂ ਦੇ ਇਹਨਾਂ ਮਗਰ ਲੱਗੇ ਆ ਅਸੀਂ।
ਹਾਂਜੀ ਸਰ, ਸਾਡੇ ਆਪਣੇ ਜਿਹੇ ਡੇਰੇ ਆ ਜੀ।
ਇਹ ਇੱਥੇ ਆ ਕੇ ਰੋਜ਼ ਚਿੱਟਾ ਲਾਉਂਦੇ ਆ, ਠੀਕ ਆ?
ਆਹ ਜੀ ਸਰ, ਸਾਨੂੰ ਕੀ ਲੋੜ ਆਈ ਚਿੱਟਾ ਲਾਉਣ ਦੀ?
ਮੈਂ ਦਿਖਾਦਾ ਤੈਨੂੰ, ਤੇਰੀ ਲੋੜ ਦਾ ਮੈਂ ਦੱਸਦਾ।
ਮੇਰਾ ਗਿੱਟਾ ਟੁੱਟਿਆ ਕਰਕੇ ਸਰ ਜੀ।
ਆ ਜਾ ਬਾਹਰ ਨੂੰ, ਬਾਹਰ ਨੂੰ ਆਇਆ, ਥਾਣੇ ਫੋਨ ਕਰਕੇ ਹੀ ਆਇਆ ਮੈਂ।
ਸਾਨੂੰ ਤਾਂ ਭਾਜੀ ਮੈਂ ਜਾਣਦਾ ਹੀ ਆ ਜੀ ਤੁਹਾਨੂੰ
ਕਿਹਨੂੰ?
ਆ ਦੇਖ,
ਮਾਰੇ।
ਮੈਨੂੰ ਕਦੋਂ ਜਾਣਾ?
ਉਹ ਥੱਲੇ ਖੜੇ ਸੀ ਰੋਡ ਤੁਸੀਂ ਮਾਰੇ।
ਲਾਈਟ ਮਾਰੋ ਅੰਦਰ ਕਾਕਾ, ਉਹ ਪਰੇ ਹੋ। ਆ ਦੇਖ, ਇੱਥੇ ਖੜ ਜਾ ਕੁੜੀਏ, ਕੁਛ ਨਹੀਂ ਕਹਿਣਾ ਤੈਨੂੰ, ਸਾਡੇ ਨਿਆਣੇ ਵਰਗੀ ਤੂੰ।
ਭਾਜੀ,
ਉਹ ਸਰ ਅਸੀਂ ਕਿਹਨੂੰ ਕਹਿਣਾ
ਆ ਦੇਖ,
ਫਸੇ ਹੋਆ, ਗਲਤੀ ਹੋ ਗਈ ਭਾਜੀ,
ਜੀ, ਆ ਪਹਿਲਾਂ ਦੇ ਮੈਂ ਆਇਆ ਜੀ,
ਹਾਂ, ਇੱਥੇ ਸੱਚ
ਫਸੇ ਹੋ।
ਇੱਦਾਂ ਨਹੀਂ ਭਾਈ, ਥੱਲੇ ਹੀ ਆ ਭਾਈ ਯਾਰ, ਆਪਾਂ ਗੱਲ ਹੀ ਕਰੋ।
ਸੱਚ ਤੇ ਆਓ, ਕੁਛ ਨਹੀਂ ਕਹਿੰਦਾ। ਸਿਰਿੰਜ ਕਿੱਥੇ ਆ?
ਹਾਂਜੀ, ਸਰਿੰਜ ਭਾਜੀ ਲਾ ਲਿਆ ਸੀਗਾ।
ਮੈਨੂੰ ਕਦੋਂ ਜਾਣਦਾ ਉਹ ਥੱਲੇ ਤੇ ਟੱਕਰੇ ਮੈਨੂੰ ਭਾਈ, ਮੈਂ ਡਿੱਗੀ ਮੋਟਰਸਾਈਕਲ ਤੇ ਮੇਰੀ ਇੱਕ ਮਾਰੀ ਕਹਿੰਦਾ ਧਿਆਨ ਨਾਲ ਜਾਈਂ ਆਪਣੇ ਧਿਆਨ ਹੋਏ।
ਸਿਰਿੰਜ ਕਿੱਥੇ ਰੱਖੀ ਆ? ਲਾ ਕੇ ਸਿਰਿੰਜ ਬਾਹਰ ਤਾਂ ਨਹੀਂ ਸਿੱਟੀ?
ਮੈਂ ਕਿਹਾ ਹਾਂਜੀ ਭਾਈ, ਧਿਆਨ ਨਾਲ ਜਾਈਂ।
ਸਿਰਿੰਜ ਦਿਖਾ, ਸਿਰਿੰਜ ਕਿੱਥੇ ਆ?
ਹਾਂਜੀ ਭਾਈ, ਆਪਣਾ ਸਾਰਾ ਸਰੀਰ ਦੇਖ ਲਓ ਜੀ, ਮੈਂ ਸਰੰਜ ਨਹੀਂ ਲਾਇਆ।
ਉਹ ਮੇਰੀ ਗੱਲ ਸੁਣੋ, ਤੁਹਾਨੂੰ ਕੁਛ ਨਹੀਂ ਕਹਿੰਦੇ,
ਦੇਖਦਾ ਦੇਖਦਾ ਮੈਂ
ਹਾਂਜੀ
ਬਸ ਸਮਾਨ ਦਿਖਾ ਦਿਓ ਕਿੱਥੋਂ ਲੈ ਕੇ ਆਏ ਆ,
ਕਿੱਥੋਂ ਲੈ ਗਿਆ, ਦਿਖਾ ਦੋ, ਕੁਛ ਨਹੀਂ
ਭਾਜੀ
ਹੋਰ ਕੁਛ ਨਹੀਂ ਕਹਿਣਾ।
ਕਹਿਣਾ।
ਭਾਜੀ ਲੱਗੇ ਆਂਦੇ ਹੁੰਦੇ ਸੀਗੇ ਮੁੰਡੇ।
ਹਾਂ, ਆ ਵੀ ਝੂਠ, ਠੀਕ ਆ।
ਮੇਰੀ ਗੱਲ ਸੁਣ, ਤੂੰ ਮੇਰੇ ਅੱਖਾਂ ਸਾਹਮਣੇ ਨਿਕਲੀ ਆ, ਠੀਕ ਆ? ਮੈਨੂੰ ਪਤਾ ਵੀ ਹੈ ਕਿੱਧਰੋਂ ਆਈ ਆਈ ਆ, ਠੀਕ ਆ?
ਤਾਂ ਹੀ ਮਗਰ ਆਇਆ, ਕਈ ਦਿਨਾਂ ਦੇ ਲੱਗੇ ਹੋਆ ਤੁਹਾਡੇ ਮਗਰ।
ਝੂਠ ਬੋਲਣ ਦਾ ਕੋਈ ਲੋੜ ਨਹੀਂ,
ਕਿਹੜਾ ਸ਼ਹਿਰ ਆ ਤੁਹਾਡਾ? ਰਾਹੋਂ ਹੈਨਾ?
ਹਾਂਜੀ
ਕਈ ਦਿਨਾਂ ਦੇ ਮਗਰ ਲੱਗੇ ਹੋ, ਅੱਜ ਦੇਣੀ। ਕਿਹੜਾ ਸ਼ਹਿਰ ਆ ਤੇਰਾ?
ਆਪਣਾ ਸੱਚ ਦੱਸ ਦੋ,
ਹਾਂਜੀ। ਮੇਰਾ
ਹਾਂ,
ਠੀਕ ਆ?
ਦੱਸੋ ਜੀ।
ਨਹੀਂ ਹੈਗਾ। ਹਾਂ
ਨਹੀਂ ਭਾਜੀ, ਮੈਂ ਤੁਹਾਨੂੰ ਦੱਸਦੀ, ਮੇਰਾ ਸ਼ਹਿਰ ਰਾਹੋਂ ਆ, ਮੇਰਾ ਨਾ ਵਿਆਹ ਹੋਇਆ ਆ ਤੇ
ਹਾਂ ਹਾਂ।
ਆਹ ਲਓ ਜੀ,
ਹੁਣ।
ਨਹੀਂ, ਲਾਈਟ ਮਾਰੋ ਅੰਦਰ, ਸਿਰਿੰਜ ਦੇਖਾਂ ਮੈਂ। ਸਿਰਿੰਜ ਦਿਖਾ ਲਓ ਕਿੱਥੇ ਤੁਹਾਡੀ।
ਆਹ ਲਓ ਜੀ, ਸਰੰਜ ਤੋਂ ਮਾਸੀ ਸਰ ਦੇਖ ਲਓ, ਆਪਾਂ ਸਰੰਜ ਨਾਲ ਟੀਕਾ ਲਾਉਣੇ।
ਉਹ ਯਾਰ, ਟੀਕਾ ਲਾ ਕੇ ਹਟੀ, ਉਹ ਮੰਨ ਗਈ, ਤੂੰ ਡਰਾਮੇ ਕਰੀ ਜਾਂਦਾ।
ਉਹ ਸਰ ਜੀ ਟੀਕਾ ਮੈਂ ਨਹੀਂ, ਮੈਂ ਕਹਿੰਦਾ ਨਹੀਂ ਲਾਉਂਦੀ ਟੀਕਾ, ਲਓ ਜੀ, ਲਓ ਜੀ,
ਕਿੱਥੇ ਸਿਰਿੰਜ ਦਿਖਾ?
ਭਾਜੀ, ਲਾ ਲਿਆ ਹੁਣ।
ਆਹ ਦਿਖਾ ਲਾ, ਹੱਥ 'ਚ ਕੀ ਆ?
ਆਹ ਲਓ ਜੀ।
ਹੱਥ 'ਚ ਦਿਖਾ, ਆਹ ਹੱਥ 'ਚ ਆ ਦੇ, ਆ ਦੇ।
ਇਹ ਤਾਂ ਉਹ ਲਿਪਾ ਭਾਜੀ।
ਹਾਂ, ਲਾਈਟਰ ਕਿਹਦੇ ਕੋਲ ਲੈ ਕੇ ਆਏ ਸਮਾਨ?
ਹਾਂਜੀ।
ਸਹੀ ਦੱਸ ਦੋ, ਥਾਣੇ ਜਾ ਕੇ ਦੱਸੂਗੇ। ਸ਼ਰਤ ਆ ਮੇਰੀ, ਮੈਂ ਲੈ ਜੂੰ ਉੱਥੇ।
ਸਹੀ ਹੈ ਜੀ।
ਭਾਜੀ, ਕਸਮ ਲੱਗੇ, ਉੱਥੇ ਮੁੰਡਾ ਸੀਗਾ, ਉਹਨੇ ਫੜਾਇਆ।
ਮੈਂ ਇੱਕ ਫੋਨ ਕਰਨਾ, ਮੈਂ ਹੁਣੇ।
ਕਹਿੰਦਾ ਪੁਲਿਸ ਵਾਲੇ ਘੁੰਮਦੇ ਆ, ਉਹਨੂੰ ਪੈਸੇ ਦਿੱਤੇ
ਤੂੰ ਅੱਜ ਦੀ ਨਹੀਂ।
ਪੈਸੇ ਤੇ ਉਹ
ਆਹ ਦੇਖੋ ਜੀ,
ਜਿੱਤੋਂ ਪੰਜਾਬ ਦੱਸ ਦੇ।
ਲਿਆ ਕੇ ਦਿੱਤਾ।
ਇੱਥੇ ਟੀਕੇ ਲਾ ਕੇ ਹਟੇ ਆ।
ਉਹ ਸਿੱਧੇ ਸਾਫ਼ ਦਿਲ ਦੱਸ ਦੋ।
ਹਾਂਜੀ
ਤੂੰ ਜਿਹਦੀ ਗੱਲ ਕਰਦਾ, ਇੱਕ ਉਹ ਹੈਗਾ ਮੇਰੇ ਵਰਗਾ,
ਹਾਂਜੀ ਹਾਂਜੀ
ਚੱਲ ਤੂੰ ਹੌਲੀ ਬੋਲ, ਸੋਚਦਾ ਨਹੀਂ ਆ
ਉਹ ਦੂਜੇ ਦੀ ਗੱਲ ਕਰਦਾ ਪਹਾੜੇ ਦੀ।
ਭਾਜੀ, ਉਹ ਨਹੀਂ ਮੁੰਡਾ ਕਾਲਾ ਜਿਹਾ ਇੱਥੇ
ਰੈਲੋਵਾਲ ਦੀ ਖੇਰੀ ਆ ਜੀ। ਰਾਤ ਦੇ
ਹਾਂ, ਉਹ ਮੈਂ
ਸੌਂਦਾ ਵੀ ਆ,
8:30 ਹੋ ਗਏ ਆ।
ਹੈਗਾ ਇੱਥੇ।
ਇੱਥੇ ਸੌਂਦਾ ਵੀ ਆ।
ਹਾਂ,
ਉਹਨੂੰ ਪੈਸੇ ਫੜਾਈ, ਕਹਿੰਦਾ ਮੈਂ ਲਿਆ ਦਿੰਨਾ ਆ। 500 ਰੁਪਿਆ ਫੜਾਇਆ ਭਾਜੀ ਉਹਨੂੰ।
ਮੈਂ ਤੈਨੂੰ ਇੱਕ ਗੱਲ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਸੱਚ ਬੋਲ ਜੂਗੇ ਨਾ
ਭਾਜੀ ਯਾਰ ਚਲੋ
ਭਾਜੀ, ਕਸਮ ਲੱਗੇ, ਮੇਰਾ ਇੱਕੋ ਇੱਕ ਭਰਾ, 500 ਰੁਪਿਆ ਫੜਾਇਆ।
ਨਾ ਮੈਂ ਵੀਡੀਓ ਪਾਉਂਗਾ। ਇੱਧਰ ਆ, ਇੱਧਰ ਆ, ਸਾਹਮਣੇ
ਰੁਕ ਜਾ,
ਭਾਜੀ
ਇੱਧਰ ਆ,
ਇੱਧਰ ਇੱਧਰ ਖੜ ਜਾ,
ਮੇਰੀ
ਲਾਈਟ ਆ,
ਇੱਧਰ ਖੜ ਜਾ, ਇੱਧਰ ਖੜ ਜਾ।
ਗੱਲ ਸੁਣ ਲਾ।
ਲਾਈਟ
ਤੂੰ ਜਿਹਦੀ ਗੱਲ ਕਰਦਾ ਨਾ, ਉਹ
ਇੱਥੇ ਖੜ ਕੇ ਗੱਲ।
ਉਹ ਨਹੀਂ, ਹਾਂ ਹਾਂ, ਤੇਰੇ ਵਰਗਾ ਹੈਗਾ ਭਾਜੀ ਇੱਥੇ।
ਹੈਗਾ ਇੱਕ ਮੇਰੇ ਵਰਗਾ ਦੀਦਾ। ਹਾਂ, ਉਹ ਇੱਧਰ ਖੜ ਜਾ।
ਇੱਧਰ ਲਾਈਟ ਜਾ ਤੂੰ।
ਮੈਂ ਉਹ ਸਮਾਨ ਵਾਲਾ, ਉਹ ਵੀ ਮੈਨੂੰ ਪਤਾ।
ਆਈ ਤੈਨੂੰ ਦੱਸਦਾ ਹੀ, ਕੋਰਟ ਮੈਰਿਜ ਅਸੀਂ ਭਾਜੀ ਕੋਰਟ ਮੈਰਿਜ ਕਰਾਈ ਕਰਕੇ ਨਾ, ਮੈਂ ਆਪਣਾ ਗਿੱਟਾ ਨਿਕਲਿਆ ਕਰਕੇ ਜਾਂਦਾ ਨਹੀਂ ਨਾ, ਠੀਕ ਹੈ ਨਾ।
ਆ ਸਕੂਟੀ ਪਿੱਛੇ ਕਰ ਥੋੜੀ।
ਭਾਜੀ, ਮੈਂ ਗਈ।
ਉਹ
ਤੇਰਾ ਗਿੱਟਾ ਕਰਦਾ ਨਿਕਲਿਆ।
ਦੇਖੋ, ਮੇਰੀ ਗੱਲ ਸੁਣ ਲਓ ਬਸ।
ਭਾਜੀ ਦਾ ਐਕਸੀਡੈਂਟ ਹੋ ਗਿਆ
ਮੇਰਾ ਭਾਈ ਹੋ ਗਿਆ ਮਹੀਨਾ ਯਾਰ
ਹਾਂ, ਦੇਖ ਕੁੜੀਏ, ਬਸ
ਸੀ।
ਤੇ ਫ੍ਰੈਕਚਰ ਹੋਇਆ ਕਰਕੇ ਭਾਜੀ ਯਾਰ ਮੈਂ ਜਾਂਦਾ ਨਹੀਂ।
ਸੱਚ ਦੱਸ ਦੂੰਗੀ, ਕੁਛ ਨਹੀਂ ਕਹਿਣਾ।
ਭਾਜੀ, ਐਕਸੀਡੈਂਟ ਹੋ ਗਿਆ ਸੀ, ਮੈਂ ਇਹ ਤਾਂ
ਇੱਥੇ ਮੁੰਡਾ ਆ ਕੇ ਸੌਂਦਾ, ਉਹ ਪਤਾ ਨਹੀਂ
ਕਿਹਦੇ ਕੋਲ ਲੈ ਕੇ ਆਂਦਾ ਚਿੱਟਾ?
ਜਾਂਦਾ ਨਹੀਂ, ਮੈਂ ਗਈ ਸੀ।
ਕਿਹਦੇ ਕੋਲ ਲੈ ਕੇ ਆਂਦਾ?
ਕਿੱਥੇ ਦਾ ਆ, ਇੱਥੇ ਆ ਜਾਣਾ ਉਹਨੇ ਘੰਟੇ ਕੁ ਨੂੰ।
ਲੈ ਕੇ ਨਹੀਂ ਆਂਦਾ, ਮੁੰਡੇ ਕੋ ਮੰਗਵਾਇਆ ਭਾਜੀ, 500 ਰੁਪਿਆ ਦਿੱਤਾ, 100 ਉਹਨੇ ਰੱਖ ਲਿਆ, ਕਹਿੰਦਾ ਮੈਂ ਵੀ ਲਾਣਾ ਆ।
ਉਹਨੂੰ ਪੈਸੇ ਫੜਾਈ ਦੇ, ਉਹ ਚੀਜ਼ ਮੋਰੇ ਫੜਾਇਆ ਉਹਨੂੰ। ਲੰਬੂ ਜਿਹਾ ਆਇਆ ਭਾਈ, ਹੋਰ ਦਾ
ਸਿਰਿੰਜ ਕਿੱਥੇ ਤੁਹਾਡੀ ਹੁਣ?
ਸਰਿੰਜ ਭਾਜੀ ਸਿੱਟ ਦਿੱਤੀ ਜਦ ਤੁਸੀਂ ਆਂਦੇ ਸੀਗੇ, ਅਸੀਂ
ਕਿੱਦੋਂ ਦਾ ਨਹੀਂ ਭਰੇ ਯਾਰ।
ਤੁਸੀਂ ਅੰਦਰ
ਮੇਰੀਆਂ ਬਾਹਾਂ ਦੇਖ ਲੈ ਮੇਰਾ
ਡਰ ਕੇ ਸਿੱਟ ਦਿੱਤੀ।
ਬੈਠੇ, ਕਿੱਥੇ ਸਿੱਟੀ ਆ?
ਭਰਾ, ਜੇ ਮੇਰੇ ਕਿਤੇ ਟੀਕੇ ਦਾ ਨਿਸ਼ਾਨ ਵੀ ਹੈਗਾ ਤੇ ਮੇਰਾ ਭਰਾ, ਜੇ ਮੈਂ ਝੂਠ ਬੋਲਦਾ ਤਾਂ।
ਇੱਧਰ ਉਹ ਚ ਸਿੱਟੀ ਨਾਲੀ ਜਿਹੀ ਚ।
ਕਿਹੜੀ ਨਾਲੀ ਜਾਂ? ਮਾਰ ਲਾਈਟ ਅੰਦਰ ਓਏ, ਆ ਲਾਈਟ ਮਾਰ ਤੂੰ ਮੋਬਾਈਲ ਦੀ, ਦਿਖਾ ਕਿੱਥੇ ਸਿਰਿੰਜ।
ਮਾਰ ਦਿੰਦੇ ਨਹੀਂ ਤਾਂ ਫਿਰ ਅੱਜ ਕਿੱਥੇ ਦੱਸ ਦੋ।
ਦੇਖ, ਅਸੀਂ ਤਾਂ ਸਭ ਕੁਝ ਲੱਭ ਲੈਣਾ, ਅਸੀਂ ਹਟਣਾ ਹੈ ਨਹੀਂ।
ਹਾਂਜੀ ਹਾਂਜੀ
ਅਸੀਂ ਦੇਖ ਤਲਾਸ਼ੀ
ਠੀਕ ਆ।
ਬਿਲਕੁਲ ਸਰ।
ਆ ਮੋਟਰਸਾਈਕਲ ਤੇਰਾ ਖੜਾ ਆ
ਲੇਡੀਜ਼ ਪੁਲਿਸ ਆਊਗੀ। ਆਹ ਸਰੰਜ ਮੂਹਰੇ ਪਈ, ਮੈਂ ਕਹਿੰਦਾ ਆਹ ਦੇ
ਕਿੱਥੇ ਬਈ? ਸਿਰਿੰਜ ਆਹ ਦੇ ਬਈ, ਇੱਧਰ ਮਾਰ ਲਾਈਟ ਮੋਬਾਈਲ ਦੀ, ਜਿਹੜਾ ਪੁਰਾਣੀ ਆ, ਨਵੀਂ ਇਹਨਾਂ ਦੀ।
ਆਹ ਕੀ ਹੈ ਯਾਰ ਕਿੱਥੇ ਪਈ ਹੈ?
ਆਹ ਦੇ,
ਇਹ ਉਹ ਭਾਈ ਇਹ ਮੁੜ ਕੇ ਹੁਣੇ ਮੁੰਡੇ ਗਏ ਯਾਰ।
ਇਹੀ ਭਾਜੀ ਹੁਣ।
ਆਹ ਸਿਰਿੰਜਾਂ ਪਈਆਂ ਜੀ।
ਤੂੰ ਮੋਟਰਸਾਈਕਲ ਤੇ ਆਇਆ ਨਾ,
ਆਹ ਇਹਨਾਂ ਦੀ ਤੁਹਾਡੀ ਆ ਨਾ ਇਹ?
ਹਾਂਜੀ
ਨਹੀਂ, ਤੁਹਾਡੀ
ਪਰ ਮੇਰੇ ਨਾਲ ਹੀ
ਭਾਜੀ, ਸੂਈ ਪਤਾ ਨਹੀਂ
ਸੂਈ
ਦੁਸ਼ਮਣੀ ਕਿੰਨੀ ਵਾਲੀ ਆਏ ਆ।
ਕਿੱਥੇ ਡੇਗੀ।
ਤੂੰ ਇਹਦਾ ਵਿਆਹ ਆ ਨਾ?
ਹਾਂਜੀ,
ਸੂਈ ਪਤਾ ਨਹੀਂ ਭਾਜੀ ਕਿੱਥੇ ਡੇਗੀ ਜਲਦੀ ਜਲਦੀ ਚ।
ਆਹ ਜਿੱਥੇ ਦਾ ਹਾਲ ਆ, ਕਈ ਦਿਨਾਂ ਦੇ ਆ ਥੋੜੀ ਮਗਰ ਲੱਗੇ ਨੂੰ।
ਮੈਂ ਕਹਿੰਦੀ ਇਹ ਝੂਠ ਬੋਲਣਾ, ਨਸ਼ਾ ਲਾਉਣੇ ਘਰੇ ਬੋਲਦਾ ਮੇਰੇ ਨਾਲ।
ਮੇਰੀ ਗੱਲ ਸੁਣ ਯਾਰ, ਹੁਣ ਠੀਕ ਹੈ, ਤੁਹਾਨੂੰ ਥਾਣੇ ਫੜਾਵਾਂਗੇ।
ਆਹ ਦੇਖੋ ਪੰਨੀਆਂ ਪਈਆਂ, ਆਹ ਚਿੱਟਾ ਪਿਆ
ਨਹੀਂ ਭਾਜੀ, ਗਲਤੀ ਹੋ ਗਈ, ਮੁੜ ਕੇ
ਗਲਤੀ
ਸਾਰਾ ਕੁਝ।
ਕਦੇ।
ਹੋ ਗਈ, ਸਿੱਧੀ ਗੱਲ ਆ, ਸਾਫ਼ ਕਿਤੋਂ
ਹਾਂਜੀ
ਉਹ ਮਣੀ
ਲੈ ਕੇ ਆਏ ਆ। ਹਾਂਜੀ,
ਭਾਜੀ, ਮੁੰਡੇ ਤੋਂ ਮੰਗਵਾਇਆ ਮੈਂ ਤਾਂ, ਕਹਿੰਦਾ ਪੁਲਿਸ ਵਾਲੇ ਖੜੇ ਆ।
ਚੁੱਪ ਕਰ ਜਾ ਤੂੰ। ਇਹਨਾਂ ਨੇ ਏਦਾਂ
ਕੱਲ ਵੀ ਭਾਜੀ ਮੈਨੂੰ ਫੜ ਲਿਆ ਸੀ, ਭਾਵੇਂ ASI ਨੂੰ ਪੁੱਛ ਲਓ, ਮੇਰੀ ਵੀਡੀਓ ਬਣਾਈ ਉਹਨਾਂ ਨੇ। ਉਹ ਕਹਿੰਦੇ ਮੁੜ ਕੇ ਨਾ
ਹਾਂਜੀ, ਉਹ
ਮੈਨੂੰ
ਆਈ।
ਸਰ ਨੇ ਬਣਾਈ ਆ।
ਮੈਂ
ਪਤਾ ਉਹ ਜਿਹੜਾ ਤੁਸੀਂ ਕਹਿੰਦੇ ਆ ਮੇਰੇ ਵਰਗਾ ਭਾਈ, ਉਹ ਵੀ ਚੱਕਣਾ, ਉਹ ਸਾਰਿਆਂ ਨੂੰ ਬਦਨਾਮ ਕਰਦਾ ਫਿਰਦਾ ਉਹ ਵੀ।
ਹਾਂਜੀ,
ਆਹ ਲੈ ਦੇ ਆ ਜੀ, 8:30 ਵਜੇ ਹੋਏ ਆ। ਨਾਲ ਲੈ ਲੈਣ ਕਿੱਕੋ ਲੈ ਕੇ ਆਇਆ, ਮੈਂ ਇੱਕ ਮਿੰਟ ਨਹੀਂ ਲਾਣਾ, ਇਹਨਾਂ ਨੂੰ ਛੱਡ ਦੇਣਾ।
ਮੈਂ ਢੱਕ ਕੇ ਨਾ ਜਾ ਯਾਰ ਸਾਡਾ।
ਮੈਂ ਪਰ ਮੈਂ ਤਾਂ ਨਹੀਂ ਆਇਆ ਭਾਈ ਯਾਰ, ਮੈਂ ਆਪਣੇ ਘਰ ਨੂੰ ਪਤਾ ਕਿੰਨੇ ਦਿਨਾਂ ਬਾਅਦ ਘਰੋਂ ਆਇਆ ਭਾਈ ਅੱਜ।
ਹਾਂਜੀ, ਹਾਂ, ਕੁੜੀ ਨੂੰ ਫੋਨ ਫੜਾ ਦੇਣਾ।
ਨਹੀਂ ਭਾਜੀ, ਮੇਰੇ ਨਾਲ ਲੜਾਈ ਹੋਈ ਸੀਗੀ।
ਆ ਫੜ ਕੁੜੀਏ, ਆ ਕੁੜੀਏ ਗੱਲ ਕਰ, ਆ ਲੈ ਗੱਲ ਕਰ।
ਉਹ ਰਾਤ ਨੂੰ ਵੀ ਖੜੀ ਸੀਗੀ, ਗੱਲ ਕਰ।
ਉਹ ਕਹਿੰਦੇ ਕੁੜੀ ਨੂੰ ਫੋਨ ਫੜਾਓ,
ਹਾਂਜੀ ਮੰਮੀ। ਮੰਮੀ ਲੈ ਕੇ ਨਹੀਂ, ਉਹ ਜਿੱਦਾਂ ਮੁੰਡਾ ਸੀਗਾ ਖੜਾ, ਕਹਿੰਦਾ ਪੁਲਿਸ ਵਾਲੇ ਖੜੇ। ਕੱਲ ਵੀ ਤੁਹਾਨੂੰ ਦੱਸਿਆ ਨਹੀਂ ਸੀ, ਪੁਲਿਸ ਵਾਲਿਆਂ ਨੇ ਫੜ ਲਿਆ ਸੀ ਮੈਨੂੰ।
ਤੂੰ ਕਹ ਜਿੱਦਣ ਦੀ ਇਹਦੇ ਸੱਟ ਲੱਗੀ ਸੀ ਉੱਥੋਂ ਲੈ ਕੇ ਘਰੋਂ
ਚੁੱਪ
ਤੇ ਉਹਨੂੰ ਮੁੰਡੇ ਨੂੰ
ਇਹਦਾ।
ਕਰ ਜਾ, ਚੁੱਪ ਕਰ।
500 ਰੁਪਇਆ ਦਿੱਤਾ, ਕਹਿੰਦਾ 100 ਰੁਪਇਆ ਮੈਂ ਰੱਖਣਾ ਵਿੱਚੋਂ, ਕਹਿੰਦਾ ਮੈਂ ਵੀ ਲਾਣਾ, ਮੇਰੇ ਤੋਂ ਘੱਟਦੇ ਆ। ਉਹਨੇ ਬਿੱਟ ਲਿਆ ਕੇ ਦਿੱਤੀ ਆ। ਮੈਂ ਮੰਮੀ ਅਸੀਂ ਰਾਹੁਲ ਨੂੰ ਜਾਣਾ ਸੀਗਾ, ਮੈਂ ਕਿਹਾ ਉੱਥੇ ਡੈਡੀ ਬੋਲਣ ਲੱਗ ਪਊਗਾ ਮੇਰਾ, ਇੱਥੇ ਲਾ ਲੈਂਦੇ ਆ। ਅੱਗੇ ਮੈਂ ਭਾਜੀ ਨੂੰ ਕਿਹਾ ਗਲਤੀ ਹੋ ਗਈ, ਨਹੀਂ ਆਵਾਂਗੇ।
ਉਹਨੂੰ ਰੋਕ ਮਾਰਿਆ।
ਉਹ ਕਿਤੇ ਨਹੀਂ ਜਾਂਦਾ, ਮੈਂ ਰੂਈ
ਭਾਜੀ ਆ ਕਰ ਗਿਆ।
ਹਾਂਜੀ ਦੱਸੋ ਜੀ।
ਜਿਹੜਾ
ਨਹੀਂ ਛੱਡਦਾ ਹੀ ਦੇਣੇ ਆ, ਸਾਡੇ ਹੀ ਰੱਖ ਕੇ ਕੀ ਕਰਨਾ, ਸਾਨੂੰ ਦੱਸਣ ਲਿਆਂਦਾ ਕਿ ਕੋਈ ਫੇਰ ਤਾਂ ਹੀ ਹੁਣੇ ਭੇਜ ਦੇਣੇ ਆ। ਝੂਠ ਬੋਲਦੇ, ਰੋਜ਼ ਲਾਉਂਦੇ ਆ, ਰੋਜ਼ ਲਿਆਂਦੇ ਆ।
ਜੇ ਦੱਸ ਦੂੰ ਅਗਲੇ ਵੀ ਤੁਹਾਨੂੰ ਕਹਿੰਦੇ, ਨਹੀਂ ਤਾਂ ਟਰਾਲਾ ਆ ਜਾਣਾ, ਹੁਣੇ ਹੀ ਆ ਜਾਣਾ,
ਭਾਜੀ ਮੈਂ ਤਾਂ ਨਿਕਲਿਆ, ਮੰਮੀ ਨੂੰ ਪੁੱਛ
ਠਹਿਰ ਜੋ।
ਇੱਥੇ ਆ ਜਾਣਾ ਪੁਲਿਸ।
ਮੈਂ ਸਾਬਣ ਲੱਗੇ
ਅੰਕਲ, 3 ਦਿਨਾਂ ਬਾਅਦ ਤਾਂ ਮੈਂ ਨਿਕਲਿਆ ਘਰੋਂ ਬਾਹਰ।
ਹਾਂਜੀ
ਇਹ ਤੁਸੀਂ ਥਾਣੇ ਬੋਲੂਗੇ।
ਭਾਜੀ, ਸਾਬਣ ਲੱਗੇ।
ਹਾਂਜੀ ਹਾਂਜੀ,
ਕਿਹੜੇ ਮੁੰਡੇ ਨੂੰ ਫੋਨ ਕੀਤਾ ਜੀ?
ਮੁੰਡੇ ਨੂੰ ਫੋਨ ਨਹੀਂ ਕੀਤਾ ਭਾਜੀ, ਮੂਹਰੇ ਖੜੇ ਸੀਗੇ ਮੁੰਡੇ ਕੰਡੇ ਵਾਲੇ
ਮੈਂ ਤਾਂ ਕਹਿੰਦਾ, ਮੈਂ ਕਹਿੰਦਾ ਜੀ
ਇਹ ਤੁਸੀਂ ਦੇਖ ਜੇ ਉਹੀ
ਗਰਾਊਂਡ ਦੇ।
ਸਾਡੀ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਅਸੀਂ ਕੁਛ ਨਹੀਂ ਕਰਾਉਣਾ।
ਸੱਚ ਵੀ ਬੋਲ।
ਸਾਨੂੰ ਤਾਂ ਇਹ ਵੀ ਜਿਹੜਾ ਵੇਚਦਾ ਉਹਦਾ ਨਾਂ ਲੈ ਲੈਣ ਤੇ ਜਾਣ।
ਆਪਾਂ ਥੱਲੇ ਉਤਰ ਗਏ ਘਾਟੀ, ਥੱਲੋਂ ਖੱਬੇ ਹੱਥ ਮੁੜ ਕੇ ਚੁੱਕੀ ਮਿਲਾਂਗੇ ਹਨਾ।
ਆਹ ਲਓ ਫੜੋ ਜੀ ਫੋਨ ਆਪਣਾ।
ਪੈਸੇ ਫੜਾ ਕੇ ਨਿਕਲ ਜਾਂਦਾ, ਸਮਾਨ ਫੜਾ ਕੇ ਨਿਕਲ ਜਾਂਦਾ, ਸਮਾਨ ਫੜਾ ਕੇ।
ਕਿਹੜਾ ਮੁੰਡਾ?
ਲੰਬਾ ਜਿਹਾ ਹੁੰਦਾ, ਪਤਲਾ ਜਿਹਾ, ਉਹਦਾ ਨਾਂ ਆ।
ਭਾਜੀ ਇੱਥੇ ਸੌਂਦਾ, ਭਾਜੀ ਇੱਥੇ ਸੌਂਦਾ ਗਾ,
ਤੂੰ ਉਹ ਲਾਈਟ 'ਚ ਹੋ ਪਹਿਲਾਂ ਉਧਰ ਨੂੰ ਜਾ ਕੇ, ਉਹ ਲਾਈਟ 'ਚ ਹੋ ਜਾਓ,
ਨਹੀਂ ਦੇਖੋ ਇੱਥੇ ਕੋਈ ਨਹੀਂ, ਮੈਂ ਜਾਣਦਾ ਸਾਰਿਆਂ ਨੂੰ।
ਭਾਜੀ ਇੱਥੇ ਸੌਂਦਾ, ਪਤਾ ਨਹੀਂ ਉਹ ਮੋਟਰ ਤੇ ਸੌਂਦਾ ਜਗ੍ਹਾ ਦੀ।
ਅੱਗੇ ਕਿੱਥੋਂ ਲੈ ਕੇ ਆਉਂਦੇ ਤੁਸੀਂ? ਰੋਜ਼ ਲਾਉਂਦੇ ਇੱਥੇ, ਅੱਗੇ ਅੱਗੇ ਕਿੱਥੋਂ ਲੈ ਕੇ ਆਉਂਦੇ ਹੋ?
ਉਹ ਚੱਲ ਜਾ, ਉਹ ਕੰਧ ਨਾਲ ਚੱਲ ਜਾ, ਕੰਧ ਨਾਲ ਚੱਲ ਜਾ,
ਚੱਲ ਕੋਈ ਨਹੀਂ, ਅੱਗੇ ਕਿੱਥੋਂ ਲੈ ਕੇ ਆਉਂਦੇ ਦੱਸੋ? ਰੋਜ਼ ਲਾਉਂਦੇ ਤੁਸੀਂ ਇੱਥੇ, ਸਹੀ ਦੱਸ ਦਿਓ।
ਮੈਂ ਭਾਈ ਇੰਨੇ ਦਿਨਾਂ ਬਾਅਦ ਘਰੋਂ ਆਇਆ ਭਾਈ, ਸੱਜੇ ਹੱਥ ਮੁੜ
ਤੂੰ ਇੱਧਰ ਨੂੰ ਨਾਲ ਹੋ ਜਾ।
ਛੱਡ ਯਾਰ, ਮੈਨੂੰ ਕੁਛ ਨਹੀਂ ਪਤਾ।
ਮੁੜ ਕੇ ਹਨਾ, ਲੰਬਾ ਜਿਹਾ ਮੁੰਡਾ ਆਉਂਦਾ, ਉਹ ਲੰਬਾ ਜਿਹਾ ਆ ਕੇ ਉੱਤੋਂ ਚੀਜ਼ ਦੇ ਕੇ ਭੱਜ ਜਾਂਦਾ ਭਾਜੀ।
ਉਹ ਵੀਰਾ ਰੋਜ਼ ਨਹੀਂ ਤੁਹਾਨੂੰ ਉਹ ਦਿੰਦਾ।
ਸਹੀ ਹੈ ਨਾ, ਰੋਜ਼ ਨਹੀਂ ਆ ਭਾਜੀ, ਮੈਂ ਤਾਂ ਭਾਜੀ ਹਫ਼ਤੇ ਬਾਅਦ ਘਰੋਂ ਆਇਆ, ਮੇਰੇ ਘਰਦਿਆਂ ਨਾਲ ਗੱਲ
ਅਸੀਂ ਕਈ ਜਣੇ ਮਗਰ ਲੱਗੇ ਆ, ਦੱਸ ਦੋ ਕਿ ਕੋਲ
ਤੂੰ ਰਾਤ ਪਰਸੋਂ ਰਾਤ ਵੀ ਖੜੀ ਸੀ, ਤੈਨੂੰ ਪਤਾ ਅੱਡੇ ਤੇ, ਉਹ
ਕਰ ਲਈ ਤੁਸੀਂ।
ਹਾਂਜੀ ਭਾਈ ਬਸ
ਜਦੋਂ ਤੈਨੂੰ ਪਰਵਾਨਾ ਵਾਲਾ ਮੁੰਡਾ ਲੈ ਕੇ ਗਿਆ।
ਡੰਡਾ ਨਾ ਦਿਖਾ ਕਾਕਾ। ਤੁਸੀਂ ਮੈਨੂੰ ਇਹ ਦੱਸੋ, ਹੁਣ ਇੱਥੇ ਦੱਸਣਾ ਚੱਲੀਏ ਥਾਣੇ,
ਮੈਂ ਤੁਹਾਨੂੰ ਦੱਸਤਾ ਭਾਜੀ, ਆਪਾਂ ਤਾਂ ਮੁੜ ਕੇ ਆਪਾਂ ਝੂਠ ਨਹੀਂ ਬੋਲਦੇ
ਭਾਈ ਦੱਸ।
ਮਤਲਬ ਤੁਸੀਂ ਸੈਂਸੀਆਂ ਦੇ ਸਕੇ ਰਹਿਣਾ,
ਹਨਾ, ਆਪਾਂ ਘਰੇ ਗੱਲ ਕਰਾਤੀ।
ਨਹੀਂ ਭਾਈ, ਸਗੇ ਕਾਹਦੇ ਅਸੀਂ?
ਫਿਰ ਦੱਸੋ ਕਿ ਕੋ ਲਿਆ, ਗੱਲ ਖਤਮ, ਜਾਓ। ਆੜਾ ਮੈਂ ਪਰਚਾ ਕੋਲ ਖੜ ਕੇ ਪਵਾਉਣਾ ਹੁੰਦਾ, ਠੀਕ ਹੈ ਨਾ? ਮੈਂ ਕੁਛ ਨਹੀਂ ਕਹਿੰਦਾ ਉੱਦਾਂ ਤੁਹਾਨੂੰ। ਮੇਰੀ ਦੁਸ਼ਮਣੀ ਚਿੱਟੇ ਨਾਲ ਆ, ਚਿੱਟੇ ਵੇਚਣ ਵਾਲੇ ਨਾਲ ਵੀ ਹੈ ਨਹੀਂ, ਉਹ ਵੀ ਸਾਡੇ ਭਰਾ ਆ ਜੇ ਨਾ ਵੇਚਣ। ਠੀਕ ਆ ਜੀ। ਆਹ ਮੋਟਰਸਾਈਕਲ ਇਹਨਾਂ ਦਾ, ਬੈਠੋ ਵੀ ਉੱਪਰ ਜਾਓ। ਅਸੀਂ ਇਹਨਾਂ ਨੂੰ ਕੁਛ ਨਹੀਂ ਕਿਹਾ, ਇਹਨਾਂ ਨੂੰ ਪੁੱਛ ਲਓ ਮੂੰਹ ਤੇ ਖੜੇ।
ਚਾਬੀ।
ਹਾਂ ਵੀ ਤੁਹਾਡੇ ਨਾਲ ਕੁੱਟ ਮਾਰ ਤਾਂ ਨਹੀਂ ਕੀਤੀ ਮਿੱਤਰਾ?
ਨਹੀਂ ਭਾਜੀ,
ਨਹੀਂ ਨਹੀਂ ਭਾਜੀ, ਕੁਛ ਵੀ ਨਹੀਂ ਕਿਹਾ।
ਆ ਲੱਤ ਪਹਿਲਾਂ ਹੀ ਆ, ਅਸੀਂ ਤਾਂ ਨਹੀਂ ਕੋਈ ਕਿਹਾ,
ਨਹੀਂ
ਹਾਂਜੀ ਹਾਂਜੀ।
ਕੋਈ ਤੁਹਾਡੇ ਕੋਲ ਲਿਆ ਤਾਂ ਨਹੀਂ ਪੈਸਾ ਧੇਲਾ ਕੁਛ ਵੀ।
ਨਹੀਂ ਨਹੀਂ ਭਾਜੀ, ਕੁਛ ਵੀ ਨਹੀਂ।
ਨਹੀਂ,
ਬਸ ਹਾਂ, ਤੁਹਾਨੂੰ ਨਿਆਣਿਆਂ ਵਾਂਗੂ ਕਿਹਾ, ਆਪਣੇ ਵਾਂਗੂ।
ਲੱਕੀ, ਲੱਕੀ ਚਾਬੀ।
ਸਹੀ ਗੱਲ ਹੈ, ਗੱਲ ਵੀ ਐਨ ਹਿਸਾਬ ਨਾਲ ਕੀਤੀ ਜੀ।
ਰੱਬ ਦਾ ਵਾਸਤਾ, ਬਚ ਲਓ।
ਉਹ ਗੰਦ ਚੋਂ ਨਿਕਲੋ ਇੱਥੋਂ,
ਅੱਜ ਭਗਵੰਤ ਮਾਨ ਇੱਥੋਂ ਲੰਘਿਆ, ਜੇ ਰੁਕਦਾ ਮੈਂ ਉਹਨੂੰ ਸੜਕ ਤੇ ਰੋਕ ਕੇ ਪੁੱਛਣਾ ਸੀ ਵੀ ਨਸ਼ਾ ਕਿੱਥੇ ਚਲਾ ਗਿਆ, ਹੁਣ ਬੰਦ ਹੋ ਗਿਆ। ਤੂੰ ਤਾਂ ਕਹਿੰਦਾ ਸੀ ਸਰਕਾਰਾਂ ਬਗਾਨੀਆਂ ਨਸ਼ਾ ਵਿਕਦਾ, ਹੁਣ ਤੂੰ ਬਗਾਨਾ। ਠੀਕ ਹੈ ਨਾ? ਤੁਹਾਨੂੰ
ਭਾਜੀ ਘੱਟ ਤਾਂ ਕੀ ਹੁਣ, ਇਹ ਦੁੱਗਣਾ ਹੀ ਹੋ ਗਿਆ।
ਬਸ ਤੁਸੀਂ ਛੱਡਣਾ ਨਹੀਂ ਚਾਹੁੰਦੇ, ਸੱਚ ਦੱਸੋ ਕੁੜੀਏ, ਸੱਚ ਦੱਸੀ,
ਭਾਜੀ ਸੈਂਟਰ ਕੱਟਿਆ ਸਰਕਾਰੀ, ਪਰ ਛੁੱਟਦਾ ਨਹੀਂ।
ਛੱਡਣਾ ਚਾਹੁੰਦੀ ਨਹੀਂ।
ਚਾਹੁੰਦੀ ਹਾਂ ਭਾਜੀ।
ਨਿਆਣਾ ਵੀ ਕੋ ਤੁਹਾਡੇ ਕੋ ਨਿਆਣਾ ਵੀ
ਆ ਗਏ ਭਾਜੀ, ਫੇਰ ਉਹੀ ਹਾਲ ਹੋਇਆ।
ਹੈਗਾ ਭਾਜੀ
ਆ।
ਨਿਆਣਾ ਹੈ ਨਹੀਂ ਭਾਈ, 6
ਯਾਰ, ਖਰਾਬ ਹੋ ਗਿਆ ਯਾਰ।
ਕੀ ਮੇਰੀ ਗੱਲ ਸੁਣੋ, ਕੀ ਕਰੋਗੇ ਤੁਸੀਂ ਜ਼ਿੰਦਗੀ 'ਚ?
ਮਹੀਨੇ ਦਾ ਮੁੰਡਾ ਮੁੱਕ ਗਿਆ।
ਨਿਆਣਾ ਸੀਗਾ ਯਾਰ ਭਾਜੀ, 6
ਮੁੰਡਾ ਮੁੱਕ ਗਿਆ ਹੁਣ।
ਕਿੰਨੀ ਪੜ੍ਹੀ ਪੁੱਤ ਤੂੰ?
ਮਹੀਨੇ ਤੱਕ ਮੁੱਕ ਗਿਆ
ਕਿੰਨਾ ਪੜ੍ਹੀ ਆ ਪੁੱਤ?
8।
ਫੇਰ ਕੀ ਫਾਇਦਾ ਯਾਰ, ਕੋਈ ਕੰਮ ਕਰ ਲਓ। ਮੈਨੂੰ ਪਤਾ ਮੇਰੇ ਕੇ ਤਾਂ ਤੁਸੀਂ ਹਟਣਾ ਨਹੀਂ, ਇਹ ਪੱਕੀ ਗੱਲ ਆ, ਮੈਨੂੰ ਇਹ ਵੀ 100% ਪਤਾ। ਜਾਂ ਤੁਸੀਂ ਆਪਣੇ ਸਰੀਰ ਦੇ ਸਕੇ ਨਹੀਂ, ਮੇਰੇ ਥੋੜ੍ਹੀ ਹੋ ਜਾਣਾ। ਤਾਂ ਕਰਕੇ ਮੈਂ ਤਾਂ ਫਿਰ ਵੀ ਕੋਸ਼ਿਸ਼ ਕਰ ਸਕਦਾ ਵੀ ਨਾ ਪੀਓ। ਫੇਰ ਮੇਰੇ ਅੜਿੱਕੇ ਆ ਗਏ, ਫੇਰ ਨਹੀਂ ਮੈਂ ਬਖਸ਼ਣਾ। ਸਾਡੇ ਪਿੰਡ 'ਚ ਇੰਨਾ ਗੰਦ ਪਿਆ ਨਾ ਰੋਜ਼। ਇੱਥੋਂ ਪਰਸੋਂ ਮੈਂ ਦੋ ਬੰਦੇ ਚੱਕ ਕੇ ਲਗਾਏ ਇੱਥੋਂ ਰਿਕਸ਼ੇ ਦੇ ਪਾ ਕੇ ਡਿੱਗੇ ਹੋਏ। ਇੱਥੇ ਦੀਆਂ 20 ਵੀਡੀਓ ਪਾ ਚੁੱਕਾ ਮੈਂ ਜਠੇਰਿਆਂ ਦੀਆਂ, ਤੁਸੀਂ ਦੇਖੀਆਂ ਵੀ ਲਾਜ਼ਮੀ ਹੋਊਗੀਆਂ ਵੀ ਇੱਥੇ ਟੀਕੇ ਲਾਉਂਦੇ ਲੋਕ।
ਭਾਈ ਸਾਡੀ ਨਾ ਪਾਇਓ ਭਾਜੀ, ਮਿਹਨਤੀ ਆ। ਮੇਰੇ ਤਾਂ ਭਰਾ ਛੋਟਾ ਪਾਠੀ ਆ ਗੁਰਦੁਆਰੇ ਦਾ।
ਦੇਖੋ ਫੇਰ ਤੁਸੀਂ ਨਾ ਇਹ ਕੰਮ ਕਰੋ।
ਭਾਈ ਯਾਰ।
ਭਾਜੀ ਉਹ ਤਾਂ ਮੈਂ ਬੁਲਾਉਂਦੇ ਵੀ ਨਹੀਂ ਹੈਗੇ, ਅਸੀਂ ਲਵ
ਫੇਸਬੁੱਕ ਤੇ ਨਾ ਪਾਈ ਯਾਰ।
ਕੱਟ
ਮੈਰਿਜ ਕਰਾਈ ਆ
ਨਹੀਂ
ਦੇ ਫੋਨ,
ਉੱਦਾਂ ਵੀ।
ਨਹੀਂ, ਉਹ ਤਾਂ ਮੈਂ ਕਰ ਦਿੰਦਾ।
ਕੱਟ ਦੇ।
ਭਾਜੀ ਪਾਇਓ ਨਾ ਵੀਡੀਓ ਉੱਦਾਂ।
ਫਿਰ ਤੁਸੀਂ ਨਾ ਇੱਦਾਂ ਦਾ ਕੰਮ ਕਰੋ, ਉਹ ਆਪਣੇ ਆਪ ਸ਼ਰਮ ਕਰੋ, ਅਸੀਂ ਤਾਂ ਤੁਹਾਨੂੰ ਬਚਾਉਂਦੇ ਹਾਂ।
ਤਾਂ ਉਹਦਾ ਠੀਕ ਹੈ, ਪਰ ਪਲੀਜ਼ ਸਾਡੀ ਨਾ ਪਤਾ ਕੱਲ ਇੱਕ ਵਿਆਹ ਆਪਾਂ ਦੀ ਆਪਣੀ ਮਰਜ਼ੀ ਨਾਲ
ਜਾਓ ਜਾਓ, ਕੋਈ ਨਹੀਂ, ਜਾਓ।
ਭਾਈ ਸਾਡੀ ਪਾਇਓ ਨਾ ਵੀਡੀਓ ਉੱਦਾਂ, ਪੁਲਿਸ ਵਾਲਿਆਂ ਨੂੰ ਦਿਖਾ ਦਿਓ, ਪਰ ਪਾਇਓ।
ਕਰਾਇਆ, ਸਾਰੇ ਰਿਸ਼ਤੇਦਾਰੀ ਦੇ ਹਿੱਸੇ ਹੀ ਵੜ ਜਾਣੇ,
ਨਹੀਂ ਇਹ ਤਾਂ ਅਸੀਂ ਅਫਸਰਾਂ ਨੂੰ ਦਿਖਾ ਲਈਆਂ ਨਹੀਂ, ਆਹ ਦੇਖੋ ਜੀ ਵਿਕਦਾ, ਠੀਕ ਹੈ ਨਾ?
ਪਤਾ ਗੱਲ ਸਾਰੇ ਗਾਏ ਅਸੀਂ ਤਾਂ ਹੀ ਵੜ ਜਾਣੇ ਹਨਾ ਜੀ।
ਜੇ ਵੀਡੀਓ ਪਊਗੀ ਤੁਹਾਡੀ ਸ਼ਕਲ ਨਹੀਂ ਪਛਾਣ ਹੋਊ, ਠੀਕ ਆ?
ਮਾਣੇ ਤੁਹਾਨੂੰ ਕੁਛ ਕਹਿੰਦੀ ਨੀ ਗੀ ਵੀ ਨਾ ਲੈ ਕੇ ਜਾਇਆ ਕਰੋ ਉਹਨੂੰ।
ਉਹਨਾਂ ਨੂੰ ਕੀ ਯਾਰ, ਉਹਨਾਂ ਦਾ ਮਾਲ ਵੇਚਣਾ, ਚਿੱਟਾ ਵੇਚਣਾ, ਆਪਣੀਆਂ ਕੋਠੀਆਂ ਪਾਲੀਆਂ, ਕੰਗਾਲ ਕਰ ਦੇਣੇ ਆ।
ਵਾਹ ਭਾਈ ਯਾਰ, ਅਗਲਾ ਕਹਿੰਦਾ ਸਾਡੇ ਉਹ ਮੋਟਰਸਾਈਕਲ ਵੇਚ ਕੇ ਵੀ ਸਾਈਕਲਾਂ ਤੇ।
ਬਸ ਯਾਰ ਆਪਣੇ ਆਪ ਤਰਸ ਖਾਓ, ਆਪਣੇ ਆਪ ਤੇ, ਆਪਣੇ ਮਾਂ ਪਿਓ ਤੇ।
ਅਸੀਂ ਤੁਹਾਡਾ ਭਲਾ ਚਾਹੁੰਦੇ ਹਾਂ, ਕੋਈ ਮਾੜਾ ਨਹੀਂ ਕਰਨਾ ਚਾਹੁੰਦੇ।
ਅਸੀਂ ਤੁਹਾਨੂੰ ਵੱਧ ਘੱਟ ਨਹੀਂ ਕੁਛ ਕਿਹਾ। ਮੈਂ ਤੁਹਾਡੇ ਮਗਰ ਕਈ ਦਿਨਾਂ ਦਾ ਲੱਗਾ ਆ, ਸਹੀ ਗੱਲ ਹੈ, ਤੁਹਾਨੂੰ ਪਤਾ ਨਹੀਂ ਮੈਂ ਕਈ ਦਿਨਾਂ ਦਾ ਲੱਗਾ। ਮੈਂ ਰਾਤੀ ਵੀ ਉਹ ਪਰੇ ਬੈਠਾ ਰਿਹਾ, ਤੁਸੀਂ ਲੰਘ ਗਏ, ਲਾਇਆ ਤੁਸੀਂ ਰਾਤੀ ਵੀ ਤੁਸੀਂ ਨਿਕਲ ਗਏ। ਅੱਜ ਵੀ ਜਦੋਂ ਤੁਹਾਨੂੰ ਮੈਂ ਦੇਖਿਆ, ਮੈਂ ਅੱਡੇ 'ਤੇ ਖੜਾ ਸੀਗਾ, ਇਹਨੂੰ ਲੱਭਿਆ ਫਟਾਫਟ, ਆਓ ਨਾਲ ਮੇਰੇ ਚੱਲ।
ਅੱਛਾ
ਚਲੋ ਠੀਕ ਆ, ਜਾਓ ਤੁਸੀਂ।
ਠੀਕ ਆ, ਗਾਂਹ ਤੋਂ ਨਾ ਆਈਓ ਇੱਥੇ। ਕੁੜੀਏ, ਤੂੰ ਵੀ ਅਕਲ ਕਰ, ਮੇਰੇ ਨਿਆਣੇ ਵਰਗੀ ਤੂੰ, ਤੈਨੂੰ ਮੈਂ ਕਹਿ ਨਹੀਂ ਕੋ ਸਕਦਾ।
ਚਲੋ ਠੀਕ ਆ ਭਾਜੀ।
ਓਕੇ। ਆ ਲਓ ਜੀ, ਆ ਚੱਲੇ ਆ। 8:30 ਤੋਂ ਉੱਤੇ ਟਾਈਮ ਹੋ ਗਿਆ। ਰੋਜ਼ ਇਸ ਵੇਲੇ ਇੱਥੇ ਲਾਣ ਆਉਂਦੇ ਨਸ਼ਾ ਡੇਲੀ। ਇੱਥੇ ਰੋਜ਼ ਅਸੀਂ ਕਿਸੇ ਨਾ ਕਿਸੇ ਨੂੰ ਫੜਦੇ ਆ। ਇੱਥੋਂ ਹੀ ਮੈਂ ਰਿਕਸ਼ੇ ਚੱਕ ਕੇ ਮੁੰਡੇ ਲਗਿਆ ਉਦਣ। ਹੁਣ ਦੇਖ ਲਓ, ਹੁਣ ਫੇਰ ਇਹੀ ਹਾਲ ਆ। ਆਹ ਦੇਖੋ, ਭਾਂਡਾ ਰੱਖਿਆ ਵੱਡਾ ਪਾਣੀ ਲਈ, ਇਹ 'ਚ ਪਾਣੀ ਪਾਉਂਦੇ ਆ। ਆਹ ਦੇਖੋ, ਹੁਣ ਢੱਕਣ ਵਾਲਾ ਕੰਮ ਗਿਆ। ਹਲੇ ਤੁਹਾਨੂੰ ਮੈਂ ਨਿਆਣਿਆਂ ਹੀ ਦਿਖਾ ਦੂੰਗਾ, ਛੋਟੇ ਛੋਟਿਆਂ ਦੀ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।